ਹਾਂਜੀ, chandaal Nooha ਵਿੱਚ ਇੰਨੀ ਜ਼ਿਆਦਾ ਜੰਗ ਹੋਈ ਕਿ ਪਹਿਲਾਂ ਤਾਂ ਸੋਨੂ ਜੀਤਾ ਹੋਣਾ ਨੇ ਵਿੱਕੀ ਤੇ ਪ੍ਰੀਤ ਨੂੰ ਕੁੱਟਿਆ ਤੇ ਉਹਨਾਂ ਨੂੰ ਘਰੋਂ ਕੱਢ ਦਿੱਤਾ। ਪਰ ਜਦ ਹੀ ਪ੍ਰੀਤ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਿਆ ਹੁੰਦਾ ਹੈ ਤੇ ਉਹ ਘਰ ਆ ਕੇ ਸਾਰਾ ਗੁੱਸਾ ਆਪਣਾ ਬੇਬੇ 'ਤੇ ਕੱਢਦੀ ਆ। ਉਸਦੀ ਸਬਜ਼ੀ ਵਿੱਚ ਬਹੁਤ ਜ਼ਿਆਦਾ ਤੇਜ਼ ਲੂਣ ਪਾ ਦਿੰਦੀ ਆ ਅਤੇ ਜਿਸ ਕਰਕੇ ਬੇਬੇ ਦੇ ਗਲੇ ਦੇ ਵਿੱਚ ਬੁਰਕੀ ਅੜ ਜਾਂਦੀ ਆ। ਸੋ ਬੇਬੇ ਬਹੁਤ ਜ਼ਿਆਦਾ ਖੰਘਦੀ ਆ, ਪਰ ਵਿੱਕੀ ਅਤੇ ਪ੍ਰੀਤ ਇੰਨੇ ਜ਼ਿਆਦਾ ਮਤਲਬ ਵੀ ਬੇਦਰਦ ਹੋ ਜਾਂਦੇ ਨੇ ਕਿ ਉਸਦਾ ਦਰਦ ਨਹੀਂ ਸਮਝਦੇ, ਦੇਖਦੇ ਹੀ ਰਹਿੰਦੇ ਆ, ਪਰ ਉਸਨੂੰ ਪਾਣੀ ਤੱਕ ਨਹੀਂ ਪੁੱਛਦੇ। ਅਤੇ ਪ੍ਰੀਤ ਉੱਥੇ ਹੋਰ ਵੀ ਗਾਲਾਂ ਕੱਢਣ ਲੱਗ ਜਾਂਦੀ ਆ ਅਤੇ ਇਹ ਕਹਿੰਦੀ ਆ ਕਿ ਇਹ ਸਾਰੇ ਪਖੰਡ ਕਰ ਰਹੀ ਆ। ਪਰ ਜਦ ਬੇਬੇ ਨੂੰ ਗੁੱਸਾ ਆਉਂਦਾ ਹੈ ਅਤੇ ਉਹ ਇਹ ਕਹਿ ਦਿੰਦੀ ਆ ਕਿ ਤੇਰੀ ਜੀਤਾ ਨੇ ਵਾਹਵਾ ਕੁਟਾਪਾ ਕੀਤਾ ਸੀ ਅਤੇ ਜੇ ਤੂੰ ਨੂੰ ਨਾ ਭੱਜ ਕੇ ਆਉਂਦੀ ਤਾਂ ਜੀਤਾ ਨੇ ਤੇਰੀ ਧੌਣ ਲਾਹ ਦੇਣੀ ਸੀ। ਇਸ ਕਰਕੇ ਪ੍ਰੀਤ ਨੂੰ ਇੰਨਾ ਜ਼ਿਆਦਾ ਗੁੱਸਾ ਆ ਜਾਂਦਾ ਹੈ ਕਿ ਉਹ ਰੌਲਾ ਪਾ ਦਿੰਦੀ ਆ ਅਤੇ ਕਹਿੰਦੀ ਆ ਕਿ ਤੈਨੂੰ ਮੈਂ ਹੁਣ ਦੱਸਦੀ ਆ। ਰੌਲਾ ਪਾਉਂਦੀ ਹੋਈ, ਪਿੱਟਦੀ ਹੋਈ ਉਹ ਜਦ ਬਾਹਰ ਨੂੰ ਆਉਂਦੀ ਆ ਅਤੇ ਸਾਰੇ ਜਾਣੇ ਇਕੱਠੇ ਹੋ ਜਾਂਦੇ ਆ। ਸੋਨੂ ਜੀਤਾ ਵੀ ਸੋਚਦੇ ਆ ਕਿ ਬਾਹਰ ਪਤਾ ਨਹੀਂ ਕੀ ਹੋ ਰਿਹਾ। ਉਹ ਵੀ ਆ ਜਾਂਦੇ ਨੇ ਅਤੇ ਉੱਧਰ ਸੰਦੀਪ ਅਤੇ ਉਸਦੀ ਮੰਮੀ ਬੈਠ ਕੇ ਚੁਗਲੀਆਂ ਕਰ ਰਹੀਆਂ ਹੁੰਦੀਆਂ ਨੇ। ਉਹ ਵੀ ਆਵਾਜ਼ ਸੁਣ ਕੇ ਬਾਹਰ ਆ ਜਾਂਦੀਆਂ ਨੇ ਅਤੇ ਉੱਥੇ ਹੀ ਜਦ ਪ੍ਰੀਤ ਲੜਨਾ ਸਟਾਰਟ ਕਰ ਦਿੰਦੀ ਆ ਅਤੇ ਬੇਬੇ ਕਹਿੰਦੀ ਆ ਕਿ ਅੰਦਰ ਆ ਜਾ, ਇੰਨੀ ਖੱਪ ਨਾ ਚੁੱਕ, ਕੋਠਿਆਂ 'ਤੇ ਚੜ੍ਹ ਜਾ। ਅਤੇ ਉਹ ਕਹਿੰਦੀ ਆ ਕਿ ਮੈਂ ਇੱਦਾਂ ਹੀ ਰੌਲਾ ਪਾ ਪਾ ਕੇ ਤੇਰਾ ਸਾਰਾ ਸੱਚ ਦੱਸਾਂਗੀ। ਸੋਨੂ ਜੀਤਾ ਕਹਿੰਦੇ ਆ ਕਿ ਤੂੰ ਕਾਹਦੀ ਅੱਤ ਚੁੱਕੀ ਹੋਈ ਆ, ਕਿਉਂ ਰੌਲਾ ਪਾਉਣ ਡਈ ਆ? ਉੱਥੇ ਪ੍ਰੀਤ ਬਹੁਤ ਜ਼ਿਆਦਾ ਰੌਲਾ ਪਾਉਂਦੀ, ਉਹਨਾਂ ਨੂੰ ਵੀ ਗਾਲਾਂ ਕੱਢਦੀ ਅਤੇ ਸੰਦੀਪ ਵੀ ਉਸਦੇ ਨਾਲ ਹੀ ਰਲ ਜਾਂਦੀ। ਦੋਵੇਂ ਜਾਣੀਆਂ ਉਹਨਾਂ ਦੇ ਦੁਆਲੇ ਹੋ ਜਾਂਦੀਆਂ ਅਤੇ ਬਹੁਤ ਜ਼ਿਆਦਾ ਗਾਲਾਂ ਕੱਢਦੀਆਂ ਅਤੇ ਇਹ ਵੀ ਕਹਿੰਦੀਆਂ ਕਿ ਸਾਡੇ ਪੇਪਰ ਤੁਸੀਂ ਰੱਖੇ ਆ ਜ਼ਮੀਨ ਦੇ ਅਤੇ ਸਾਡੇ ਪੇਪਰ ਬਾਹਰ ਕੱਢੋ। ਪਰ ਜੀਤਾ ਕਹਿੰਦੀ ਕਿ ਤੁਹਾਡੇ ਕੋਲ ਕੀ ਸਬੂਤ ਕਿ ਪੇਪਰ ਅਸੀਂ ਰੱਖੇ ਆ, ਤੁਸੀਂ ਬਿਨਾਂ ਵਜ੍ਹਾ ਤੋਂ ਹੀ ਸਾਡਾ ਨਾਂ ਲਾ ਦਿੰਦੇ ਜੋ। ਲੜਾਈ ਉਹਨਾਂ ਦੀ ਮੂੰਹ ਨਾਲ ਬੋਲਦੇ ਬੋਲਦੇ ਇੰਨੀ ਜ਼ਿਆਦਾ ਵੱਧ ਜਾਂਦੀ ਆ ਕਿ ਵਿੱਕੀ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ। ਉਹ ਇਹ ਕਹਿੰਦਾ ਹੈ ਕਿ ਜਦ ਅਸੀਂ ਤੁਹਾਡੇ ਘਰ ਗਏ ਸੀ, ਧੱਕੇ ਮਾਰ ਕੇ ਕੱਢਿਆ ਸੀ, ਹੁਣ ਤੁਸੀਂ ਬਾਹਰ ਜੋ, ਹੁਣ ਤੁਹਾਨੂੰ ਮੈਂ ਦੱਸਦਾ। ਉਹ ਉਸੇ ਵੇਲੇ ਸਾਰੇ ਜਾਣੇ ਰੋੜੇ ਚੁੱਕਣ ਲੱਗ ਜਾਂਦੇ ਨੇ। ਪ੍ਰੀਤ ਅਤੇ ਸੰਦੀਪ ਅਤੇ ਵਿੱਕੀ ਤਿੰਨੇ ਜਾਣੇ ਫੜਦੇ ਆ ਰੋੜੇ ਅਤੇ ਉਹਨਾਂ ਵੱਲ ਚਲਾਉਣੇ ਸਟਾਰਟ ਕਰ ਦਿੰਦੇ ਨੇ ਅਤੇ ਉਹ ਉੱਥੋਂ ਭੱਜ ਜਾਂਦੇ ਨੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜੇਕਰ ਇਹਨਾਂ ਨੇ ਕੋਈ ਮਾਰ ਦਿੱਤਾ ਤਾਂ ਸੱਟ ਪੇਟ ਲੱਗ ਜਾਣੀ। ਫਿਰ ਉਹ ਆਪਣੇ ਘਰ ਚਲੇ ਜਾਂਦੇ ਨੇ ਅਤੇ ਜੀਤਾ ਉੱਥੇ ਸੋਨੂ ਨੂੰ ਇਹ ਸਮਝਾਉਂਦੀ ਆ ਕਿ ਇਹਨਾਂ ਨਾਲ ਨਾ ਪੰਗੇ ਲਈਏ, ਇਹਨਾਂ ਨੇ ਕੋਈ ਸੱਟ ਪੇਟ ਲਾ ਦੇਣੀ ਜਾਂ ਇਹਨਾਂ ਦਾ ਨੁਕਸਾਨ ਵੀ ਹੋ ਗਿਆ ਤਾਂ ਵੀ ਸਾਡਾ ਹੀ ਨਾਂ ਲੱਗਣਾ, ਬੇਬੇ ਬਾਪੂ ਤਾਂ ਇਹਨਾਂ ਦੇ ਨੇ, ਉਹਨਾਂ ਨੇ ਇਹਨਾਂ ਵੱਲ ਦੀ ਹੀ ਗੱਲ ਕਰਨੀ ਕੱਲ੍ਹ ਨੂੰ। ਸੋ ਹੁਣ ਐਂਟਰੀ ਹੋਏਗੀ ਪਾਲੀ ਭੈਣ ਦੀ ਅਤੇ ਉਹਦੀ ਐਂਟਰੀ ਦੇ ਨਾਲ ਹੋਰ ਵੀ ਜ਼ਿਆਦਾ ਸਟੋਰੀ ਇੰਟਰਸਟਿੰਗ ਹੋਣ ਵਾਲੀ ਆ, ਕਿਉਂਕਿ ਇਹਨਾਂ ਦੀ ਕਾਫੀ ਰੇਲ ਬਣਾਏਗੀ ਪਾਲੀ ਭੈਣ, ਕਿਉਂਕਿ ਉਸ ਤੋਂ ਸਾਰੇ ਚਾਲੂ ਨੇ। ਉਹ ਆ ਰਹੀ ਆ, ਉਸਨੇ ਟਿਕਟ ਕਰਾ ਲਈ ਆ ਅਤੇ ਉਸਨੇ ਇਹ ਵੀ ਕਹਿ ਦਿੱਤਾ ਹੈ ਕਿ ਛੁੱਟੀਆਂ ਹੋ ਚੁੱਕੀਆਂ ਨੇ ਅਤੇ ਹੁਣ ਮੈਂ ਆ ਕੇ ਇਹਨਾਂ ਨੂੰ ਸਬਕ ਸਿਖਾਉਂਦੀ ਹਾਂ। ਸੋ ਦੇਖਦੇ ਹਾਂ ਕਿ ਪਾਲੀ ਭੈਣ ਇਹਨਾਂ ਦੀ ਅਕਲ ਟਿਕਾਣੇ ਲਿਆ ਪਾਉਂਦੀ ਆ ਜਾਂ ਇਹ ਅੱਗੋਂ ਪਾਲੀ ਭੈਣ ਨੂੰ ਕੁਝ ਕਹਿੰਦੇ ਨੇ। ਸੋ ਦੇਖਾਂਗੇ ਇਸ ਵੀਡੀਓ ਵਿੱਚ। ਸੋ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਅਸੀਂ ਤੁਹਾਡੇ ਲਈ ਨਵੀਂ ਜਾਣਕਾਰੀ ਲੈ ਕੇ ਆ ਸਕੀਏ।